ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਕਿਵੇਂ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਲੈ ਕੇ ਆਏਂਗੇ ਤੁਹਾਡੇ ਲਈ ਬਰੀਕ ਬੂਟੀ ਦੇ ਸੂਟ, ਕਾਫੀ ਜ਼ਿਆਦਾ ਡਿਮਾਂਡ ਹੈਗੀ। ਪਹਿਲਾਂ ਵੀ ਆਪਾਂ ਜਿਹੜੇ ਸੂਟ ਨੇਗੇ ਇਹਦੇ ਨਾਲ ਦੇ ਕਾਫੀ ਸੇਲ ਕਰ ਚੁੱਕੇ ਹਾਂਗੇ। ਰਿਪੀਟ ਆਪਾਂ ਦੋ ਦੋ ਸੂਟ ਲੈ ਕੇ ਆਏਂਗੇ। ਕਿਸੇ ਵੀ ਭੈਣ ਨੂੰ ਚਾਹੀਦੇ ਹੋਏ ਤੁਸੀਂ ਰਿਪੀਟ ਨੇਗੇ ਆਰਡਰ ਕਰ ਸਕਦੇ ਹੋਗੇ। ਦੁਬਾਰਾ ਇਹ ਸੂਟ ਨੇਗੇ ਜਿਹੜੇ ਆ ਚੁੱਕੇ ਨੇਗੇ। ਜਿਹੜਾ ਮੈਂ ਵੀਅਰ ਕੀਤਾ ਹੋਇਆ, ਇਹ ਵੀ ਬਰੀਕ ਬੂਟੀ ਦਾ ਸੂਟ ਹੈਗਾ। ਆਪਾਂ ਪੁਰਾਣੇ ਜਿੱਦਾਂ ਕਿ ਓਲਡ ਫੈਸ਼ਨ ਦਾ ਸੂਟ ਆ ਜਿਹੜਾ ਰੈਡੀ ਕੀਤਾ ਹੈਗਾ। ਇਸ ਤਰ੍ਹਾਂ ਆਪਾਂ ਨੈਕ ਰੱਖਿਆ ਹੈਗਾ ਪੱਟੀ ਲਗਾ ਕੇ ਤੇ ਬਟਨ ਲਗਾਏ ਨੇਗੇ, ਠੀਕ ਹੈ ਜੀ। ਤੇ ਸਿਰਫ ਸਿੰਪਲ ਆਪਾਂ ਪਾਈਪਿੰਗ ਦਿੱਤੀ ਹੈਗੀ। ਬਾਹਾਂ ਨੇਗੀਆਂ ਜਿਹੜੀਆਂ ਆਪਾਂ ਬਲਾਂ ਵਾਲੀਆਂ ਰੱਖੀਆਂ ਨੇਗੀਆਂ, ਇਸ ਤਰ੍ਹਾਂ ਗੜਬਾ ਬਾਜੂ ਬਣਾਈਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋਗੇ ਇਦਾਂ, ਠੀਕ ਹੈ ਜੀ। ਤੇ ਇਹਦੇ ਨਾਲ ਦਾ ਸੂਟ ਸੇਮ ਕਲਰ, ਕਲਰ ਤਾਂ ਨਹੀਂ ਹੋਣਾ ਹੈਗਾ, ਤੇ ਤੁਹਾਨੂੰ ਹੋਰ ਕਲਰ ਦੇ ਵਿੱਚ ਨੇਗੇ ਜਿਹੜੇ ਸੂਟ ਮਿਲ ਜਾਣਗੇ। ਤੇ ਕੋਟੇ ਦਾ ਦੁਪੱਟਾ ਹੈਗਾ ਜਿਹੜਾ ਆਪਾਂ ਰੱਖਿਆ ਹੈਗਾ ਇਹਦੇ ਨਾਲ ਸੇਮ, ਥੋੜਾ ਇੱਕ ਲਾਈਟ ਪਿੰਕ ਕਲਰ ਦੇ ਵਿੱਚ ਸੂਟ ਹੈਗਾ ਤੇ ਉਹ ਮੈਂ ਤੁਹਾਨੂੰ ਸ਼ੋਅ ਕਰ ਦੂੰਗੀ, ਤੁਸੀਂ ਲੈ ਸਕਦੇ ਹੋਗੇ। ਕੋਟੇ ਦਾ ਦੁਪੱਟਾ ਰੱਖਿਆ ਗਿਆ ਆਪਾਂ ਇਹਦੇ ਨਾਲ, ਕਾਟਨ ਕੋਟੇ ਦਾ। ਜੇ ਤੁਸੀਂ ਲੈਣਾ ਚਾਹੁੰਦੇ, ਇਦਾਂ ਸੂਟ ਹੈਗਾ ਜਿਹੜਾ ਰੈਡੀ ਕਰਵਾ ਸਕਦੇ ਹੋ। ਬਾਟਮ ਹੈ ਜਿਹੜੀ ਮੈਂ ਫਰਸੀ ਸਲਵਾਰ ਰੱਖੀ ਹੈਗੀ। ਜਿਹੜੀ ਇਹਦੀ ਫੁੱਲ ਲੁੱਕ ਹੈਗੀ, ਉਹ ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਮੇਰੀ ਫੁੱਲ ਲੁੱਕ ਹੈਗੀ ਸੂਟ ਦੀ ਦੇਖ ਸਕਦੇ ਹੋਗੇ। ਇੰਸਟਾਗ੍ਰਾਮ ਦੇ ਪੇਜ ਕਾਫੀ ਸਾਰੇ ਮੈਸੇਜ ਆਉਂਦੇ ਹੁੰਦੇ ਨੇਗੇ, Goodlookreepsboutique ਦੇ ਨਾਮ ਤੇ ਹੀ ਆਪਣਾ ਪੇਜ ਹੈਗਾ। ਵੱਧ ਤੋਂ ਵੱਧ ਫੋਲੋ ਕਰੋ। ਜਿੰਨੀ ਸਪੋਰਟ ਤੁਸੀਂ ਮੇਰੀ YouTube ਤੇ ਕੀਤੀ, ਉਨੀ ਸਪੋਰਟ ਤੁਸੀਂ ਮੇਰੀ ਇੰਸਟਾਗ੍ਰਾਮ ਤੇ ਕਰੋ। ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਸੂਟ ਦਿਖਾ ਦੇਣਗੇ। ਸਾਰੇ ਬਰੀਕ ਬੂਟੀ ਦੇ ਸੂਟ ਨੇਗੇ ਜਿੰਨੇ ਵੀ ਅੱਜ ਦਿਖਾਵਾਂਗੇ, ਬਹੁਤ ਸੋਹਣੇ ਨੇਗੇ, ਸਾਰੇ ਬ੍ਰਾਂਡ ਰਹਿਣਗੇ। ਵਿਦਆਊਟ ਬ੍ਰਾਂਡ ਕੋਈ ਵੀ ਸਟੱਫ ਆਪਾਂ ਨਹੀਂ ਸੇਲ ਕਰਦੇ ਹੈਗੇ। ਪ੍ਰਾਈਸ ਇਹਨਾਂ ਦਾ ਰਹੂਗਾ ਜੀ 1500 ਸਾਰੇ ਸੂਟਾਂ ਦਾ, ਜਿੰਨੇ ਵੀ ਅੱਜ ਮੈਂ ਤੁਹਾਨੂੰ ਦਿਖਾਉਂਗੀ, 1500 ਪ੍ਰਾਈਸ ਹੈ ਇਹਨਾਂ ਦਾ, ਠੀਕ ਹੈ ਜੀ। ਇਹਦੇ ਨਾਲ ਵੀ ਤੁਸੀਂ ਇਸ ਤਰ੍ਹਾਂ ਦਾ ਹੀ ਦੁਪੱਟਾ ਰੱਖ ਸਕਦੇ ਹੋਗੇ, ਬਸ ਥੋੜਾ ਜਿਹਾ 19-20 ਕਲਰ ਦਾ ਫਰਕ ਹੈਗਾ, ਉਹ ਨਾਲ ਪਰਫੈਕਟ ਮੈਚ ਕਰਦਾ ਰੈਡੀ ਹੋ ਜਾਊਗਾ। ਲਓ ਜੀ, ਫਰਸਟ ਸੂਟ ਇਹ ਸੀਗਾ ਤੇ ਸੈਕਿੰਡ ਸੂਟ ਆ ਗਿਆ ਸੀ, ਇਹਦੇ ਵਿੱਚ ਲਵੈਂਡਰ ਸ਼ੇਡ ਆ ਗਿਆ। ਪਹਿਲਾਂ ਵੀ ਲਵੈਂਡਰ ਸ਼ੇਡ ਦੇ ਆਪਾਂ ਸੂਟ ਨੇਗੇ ਜਿਹੜੇ ਕਾਫੀ ਸੇਲ ਕੀਤੇ ਨੇਗੇ। ਇਹਦੇ ਨਾਲ ਜਿਹੜਾ ਤੁਸੀਂ ਦੁਪੱਟਾ ਹੈਗਾ ਲਵੈਂਡਰ ਕਲਰ ਦਾ ਹੀ ਰੱਖਣਾ ਹੈਗਾ, ਕਿਉਂਕਿ ਲਵੈਂਡਰ ਹੀ ਜ਼ਿਆਦਾ ਸੋਹਣਾ ਲੱਗੂਗਾ ਇਹਦੇ ਵਿੱਚ। ਠੀਕ ਹੈ ਜੀ। ਦੁਪੱਟੇ ਤੁਹਾਨੂੰ ਚਾਹੀਦੇ ਹੋਏ, ਤੁਸੀਂ ਅਨਸਟਿਚ ਸੂਟ ਲੈਣਾ ਚਾਹੁੰਦੇ ਹੋ ਕਿ ਤੁਹਾਨੂੰ ਦੁਪੱਟੇ ਚਾਹੀਦੇ ਹੋਏ ਤਾਂ ਤੁਹਾਨੂੰ ਆਪਾਂ ਨਾਲ ਲਗਾ ਕੇ ਦੇ ਦਾਂਗੇ ਤੇ ਡਾਈ ਕਰਵਾ ਕੇ ਵੀ ਦੇ ਦਾਂਗੇ। ਜੇ ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਜਿੱਦਾਂ ਦੀ ਮੇਰੀ ਲੁੱਕ ਹੈਗੀ ਸੂਟ ਦੀ, ਉਦਾਂ ਤੁਸੀਂ ਸਿਲਾਈ ਕਰਵਾ ਸਕਦੇ ਹੋਗੇ। ਨੈਕਸਟ ਸੂਟ ਆ ਗਿਆ ਜੀ, ਦੇਖੋ ਬਰੀਕ ਬੂਟੀ ਦਾ ਇਹ ਵੀ। ਲਓ ਜੀ, ਇਸ ਤਰ੍ਹਾਂ ਇਹ ਵਾਲਾ ਸੂਟ ਹੈ। ਇਹਦੇ ਨਾਲ ਵੀ ਤੁਸੀਂ ਪਿੰਕ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਰਹੂਗਾ ਪਿੰਕ ਕਲਰ ਦਾ ਦੁਪੱਟਾ ਇਹਦੇ ਨਾਲ।
ਲਓ ਜੀ, ਇਹਦਾ ਵੀ ਦੁਪੱਟਾ ਹੈਗਾ ਜਿਹੜਾ ਤੁਸੀਂ ਬੇਸ ਨਾਲ ਦਾ ਰੱਖਿਓ, ਬੇਸ ਨਾਲ ਦਾ ਜ਼ਿਆਦਾ ਸੋਹਣਾ ਲੱਗੂਗਾ। ਕਲਰ ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਇਦਾਂ ਬੇਸ ਨਾਲ ਦਾ ਰੱਖਿਓ, ਪਿੰਕ ਦੁਪੱਟਾ ਨਾ ਰੱਖਿਓ ਇਹਦੇ ਨਾਲ, ਕਿਉਂਕਿ ਬੇਸ ਨਾਲ ਦਾ ਹੀ ਦੁਪੱਟਾ ਸੋਹਣਾ ਲੱਗਣਾ, ਪਾਈਪਿੰਗ ਵੀ ਉਦਾਂ ਦੀ ਹੀ ਲੱਗੂਗੀ। ਲਓ ਜੀ, ਵਿਦਆਊਟ ਲਾਈਨਿੰਗ ਇਹ ਸਟਿਚ ਹੋਣਗੇ, ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ, ਵਿਦਆਊਟ ਲਾਈਨਿੰਗ ਸਟਿਚ ਕਰਵਾਇਓ। ਬਹੁਤ ਹੀ ਜ਼ਿਆਦਾ ਸੋਹਣੀ ਕਾਟਨ ਹੈਗੀ। ਲਓ ਜੀ, ਇਹਦੇ ਨਾਲ ਦੇ ਸਾਰੇ ਆਪਾਂ ਦੋ ਦੋ ਸੂਟ ਲੈ ਕੇ ਆਏਂਗੇ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹੈਗੀ ਵੀ ਦੋ ਦੋ ਸੂਟ ਅਵੇਲੇਬਲ ਹੈਗੇ ਨੇਗੇ, ਕਿਉਂਕਿ ਕਾਫੀ ਸਾਰੇ ਆਰਡਰ ਸੀਗੇ ਜਿਹੜੇ ਆਪਾਂ ਪਹਿਲਾਂ ਮਤਲਬ ਜਵਾਬ ਦਿੱਤਾ ਸੀਗਾ ਭੈਣਾਂ ਨੂੰ ਵੀ ਨਹੀਂ ਹੈਗੇ, ਤੇ ਜਦੋਂ ਹੁਣ ਦੁਬਾਰਾ ਲੈ ਕੇ ਆਏਂਗੇ ਤਾਂ ਮਿਲ ਗਏ। ਲਓ ਜੀ, ਇਹ ਵਾਲਾ ਸੂਟ ਹੈਗਾ ਬਿਲਕੁਲ ਸੇਮ ਮੇਰੇ ਨਾਲ ਦਾ ਹੈਗਾ, ਤੁਸੀਂ ਦੇਖ ਸਕਦੇ ਹੋਗੇ ਇਦਾਂ। ਇਹਦੇ ਵਿੱਚ ਮਸਟਰਡ ਫਲਾਵਰ ਨੇਗੇ, ਇਹਦੇ ਵਿੱਚ ਨਿਓਨ ਪਿੰਕ ਨੇਗੇ। ਜਿੱਦਾਂ ਕਿ ਇਹਦੇ ਨਾਲ ਤੁਸੀਂ ਦੁਪੱਟਾ ਮਸਟਰਡ ਰੱਖ ਸਕਦੇ ਹੋਗੇ, ਮਸਟਰਡ ਕਾਫੀ ਜ਼ਿਆਦਾ ਸੋਹਣਾ ਲੱਗੂਗਾ। ਲਓ ਜੀ, ਅਗਲਾ ਸ਼ੇਡ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇਹਦੇ ਨਾਲ ਤੁਸੀਂ ਪਿੰਕ ਦੁਪੱਟਾ ਰੱਖ ਸਕਦੇ ਹੋ, ਪਿੰਕ ਦੁਪੱਟਾ ਕਾਫੀ ਜ਼ਿਆਦਾ ਸੋਹਣਾ ਰਹੂਗਾ। ਲਓ ਜੀ, ਸਟਾਈਲ ਤੁਸੀਂ ਇਦਾਂ ਜਿੱਦਾਂ ਮੈਂ ਪਾਇਆ ਹੋਇਆ ਇਦਾਂ ਰੱਖ ਕੇ ਤੁਸੀਂ ਸਿਲਾਈ ਕਰਵਾ ਸਕਦੇ ਹੋ, ਸਾਡੇ ਕੋਲੋਂ ਕਰਵਾ ਲਓ, ਚਾਹੇ ਮੇਰੇ ਡਿਜ਼ਾਈਨ ਦਾ ਸਕਰੀਨਸ਼ਾਟ ਲੈ ਲਓ, ਤਾਂ ਤੁਹਾਨੂੰ ਹੈਗਾ ਜਿਹੜਾ ਪ੍ਰੋਪਰ ਤੁਹਾਨੂੰ ਲੁੱਕ ਇੰਸਟਾਗ੍ਰਾਮ ਤੇ ਮਿਲ ਜੂਗੀ, ਤੁਸੀਂ ਰੈਡੀ ਕਰਵਾ ਸਕਦੇ ਹੋ। ਫੈਬਰਿਕ ਤੁਸੀਂ ਆਪਣੇ ਕੋਲੋਂ ਲੈ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਇਹ ਦੂਜਾ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋਗੇ, ਬਰੀਕ ਬੂਟੀ ਦਾ ਹੈਗਾ ਤੇ ਇਹਦਾ ਪ੍ਰਾਈਸ ਵੀ 1500 ਰਹੂਗਾ, ਜਿੱਦਾਂ ਕਿ ਮੈਂ ਪਹਿਲਾਂ ਤੁਹਾਨੂੰ ਦੱਸਿਆ ਹੈਗਾ। ਤੇ ਬਹੁਤ ਕੰਫਰਟੇਬਲ ਸਟੱਫ ਹੈਗਾ, ਲਾਈਟ weight ਹੈਗਾ ਤੇ ਵਿਦਆਊਟ ਲਾਈਨਿੰਗ। ਸਭ ਤੋਂ ਹਨਾ ਡਿਮਾਂਡ ਰਹਿੰਦੀ ਵੀ ਸਾਨੂੰ ਵਿਦਆਊਟ ਲਾਈਨਿੰਗ ਸੂਟ ਚਾਹੀਦੇ ਨੇਗੇ। ਹੁਣ ਆਪਾਂ ਤੁਹਾਨੂੰ ਕੁਛ ਕੁ ਸੂਟ ਨੇ ਜਿਹੜੇ ਟੀਸਟਾ ਦੇ ਦਿਖਾ ਦਿੰਦੇ ਆਂਗੇ, ਜਿਹੜੀਆਂ ਭੈਣਾਂ ਵਧੀਆ ਉਹਦੇ ਵਿੱਚ ਲੈਣਾ ਚਾਹੁੰਦੇ ਹੋਗੇ। ਇਹ ਵਾਲੇ ਸੂਟ ਰਹਿਣਗੇ ਜੀ 1650 ਪ੍ਰਾਈਸ ਦੇ ਸੂਟ ਨੇਗੇ। ਫਰਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਟੀਸਟਾ ਬ੍ਰਾਂਡ ਰਹੂਗਾ ਤੇ ਫਰੋਜ਼ੀ ਸ਼ੇਡ ਆ ਗਿਆ ਤੇ ਡਾਰਕ ਫਰੋਜ਼ੀ ਹੈਗਾ। ਦੁਪੱਟੇ ਤੁਸੀਂ ਇਹਨਾਂ ਨਾਲ ਵੀ ਕੋਟੇ ਦੇ ਹੀ ਰੱਖ ਸਕਦੇ ਹੋ, ਕੋਟੇ ਦਾ ਦੁਪੱਟਾ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ।
ਇਹ ਕਿਸੇ ਭੈਣ ਨੇ ਲਿਆ ਹੋਇਆ ਹੈਗਾ ਸੂਟ, ਸਲਿੱਪ ਲੱਗੀ ਪਈ ਹੈ। ਚਲੋ, ਇਹਦੀ ਬੁਕਿੰਗ ਹੋਈ ਹੋਈ ਹੈਗੀ ਸੂਟ ਦੀ। ਇਹ ਪਿਕਚਰਸ ਤੇ ਹੋਈ ਸੀਗੀ ਬੁਕਿੰਗ, ਕਿਉਂਕਿ ਦੋ ਸੂਟ ਆਏ ਸੀ ਇਹਦੇ ਨਾਲ ਤੇ ਦੂਜਾ ਕਲਰ ਆ ਵੀ ਤੁਸੀਂ ਕਲਰ ਹੈ ਜਿਹੜਾ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ ਇਹ ਵਾਲਾ ਵੀ। ਲਓ ਜੀ, ਤੇ ਪ੍ਰਾਈਸ ਇਹਦਾ ਰਹੂਗਾ ਜੀ 1550। ਇਹਨੂੰ ਵੀ ਤੁਸੀਂ ਇਦਾਂ ਹੀ ਸੋਹਣਾ ਜਿਹਾ ਡਿਜ਼ਾਈਨ ਕਰਕੇ ਸੂਟ ਆ ਜਿਹੜਾ ਰੈਡੀ ਕਰਵਾ ਸਕਦੇ ਹੋ। ਇਦਾਂ ਹੀ ਕੋਟੇ ਦੇ ਦੁਪੱਟੇ ਤੁਸੀਂ ਇਹਨਾਂ ਨਾਲ ਲੈ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣੇ ਸੂਟ ਰਹਿਣਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕੋਈ ਵੀ ਤੁਸੀਂ ਵਰਕ ਵਗੈਰਾ ਵਾਲੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਡਿਜ਼ਾਈਨ ਵੀ ਸਾਡੇ ਨਾਲ ਸ਼ੇਅਰ ਕਰ ਸਕਦੇ ਹੋਗੇ, ਜਾਂ ਆਪਣੇ ਡਿਜ਼ਾਈਨ ਦੀਆਂ ਵੀਡੀਓਜ਼ ਅਪਲੋਡ ਕਰਦੇ ਰਹਿਣਗੇ ਤਾਂ ਤੁਸੀਂ ਉੱਦਾਂ ਵੀ ਡਿਜ਼ਾਈਨ ਨੇਗੇ ਜਿਹੜੇ ਦੇ ਸਕਦੇ ਹੋਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਕੋਈ ਵੀ ਭੈਣ ਨਵੀਂ ਆਈ ਹੈ ਆਪਣੇ ਚੈਨਲ ਤੇ, ਜਰੂਰ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, ਜਰੂਰ ਹੈ ਨਾ ਆਪਣੇ ਕੋਲੋਂ ਆਰਡਰ ਕਰਕੇ ਦੇਖਿਓ, ਫੈਬਰਿਕ ਦੀ ਕੁਆਲਿਟੀ ਪਤਾ ਲੱਗੂਗੀ ਤੁਹਾਨੂੰ ਹੈ ਨਾ ਵੀ ਕਿੱਦਾਂ ਦੀ ਹੈ। ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਸਟਿਚਿੰਗ ਅਵੇਲੇਬਲ ਹੈਗੀ ਹੈ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ, ਵਿਦਆਊਟ ਸਟਿਚਿੰਗ ਲੈਣਾ, ਵਿਦਆਊਟ ਸਟਿਚਿੰਗ ਲੈ ਸਕਦੇ ਹੋ ਜੀ। ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।